ਤਾਂ ਇਸ ਵੇਲੇ ਸਰਦਾਰ ਬਿਕਰਮ ਸਿੰਘ ਮਜੀਠੀਆ ਅੰਮ੍ਰਿਤਸਰ ਗੋਲਡਨ ਗੇਟ ਤੇ ਪਹੁੰਚ ਚੁੱਕੇ ਨੇ, ਤਾਂ ਤਸਵੀਰਾਂ ਸਾਂਝੀਆਂ ਕਰਾਂਗੇ। ਅੰਮ੍ਰਿਤਸਰ ਹਲਕਾ ਪੂਰਬੀ ਤੋਂ ਗੁਰਪ੍ਰੀਤ ਸਿੰਘ ਰੰਧਾਵਾ ਆਪਣੇ ਸਾਥੀਆਂ ਦੇ ਨਾਲ ਜਿਹੜਾ ਉਹਨਾਂ ਦਾ ਸਨਮਾਨ ਕਰਨ ਵਾਸਤੇ ਪਹੁੰਚੇ ਨੇ। ਤਾਂ ਵੱਡਾ ਇੱਕ ਜਿਹੜਾ ਇਕੱਠ ਦੇਖਣ ਨੂੰ ਮਿਲਿਆ। ਗੁਰਪ੍ਰੀਤ ਸਿੰਘ ਰੰਧਾਵਾ ਜਿਹੜੇ ਪੂਰਾ ਪੂਰਬੀ ਤੋਂ ਹਲਕਾ ਇੰਚਾਰਜ ਨੇ, ਤਾਂ ਪੂਰਾ ਉਤਸ਼ਾਹ ਵੇਖਣ ਨੂੰ ਮਿਲਿਆ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ। ਤਾਂ ਗੱਲਬਾਤ ਵੀ ਕਰਾਂਗੇ, ਗੁਰਪ੍ਰੀਤ ਰੰਧਾਵਾ ਜੀ ਸਾਡੇ ਨਾਲ ਜੁੜ ਚੁੱਕੇ ਨੇ। ਰੰਧਾਵਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਜਿਹੜਾ ਅੱਜ ਮਜੀਠੀਆ ਸਾਹਿਬ ਆ ਰਹੇ?
ਵੇਖੋ, ਸਰਕਾਰ ਨੇ ਬਹੁਤ ਵੱਡਾ ਧੱਕਾ ਕੀਤਾ ਸੀ ਮਜੀਠੀਆ ਸਾਹਿਬ ਨਾਲ ਔਰ ਜ਼ਬਰਦਸਤੀ ਪਰਚਾ ਦੇ ਕੇ ਅੰਦਰ ਕੀਤਾ ਸੀ। ਉਹਦੇ ਅੱਜ ਉਹਦਾ ਜਵਾਬ ਦੇਣ ਵਾਸਤੇ ਸਰਕਾਰ ਨੂੰ ਸਾਰਾ ਪੰਜਾਬ ਔਰ ਸਾਰਾ ਮਾਝਾ ਸੜਕਾਂ ਤੇ ਉਤਰਿਆ ਆਪਣੇ ਲੀਡਰ ਸਾਹਿਬ ਦਾ ਸਵਾਗਤ ਕਰਨ ਵਾਸਤੇ, ਉਹਨਾਂ ਨੂੰ welcome ਕਰਨ ਵਾਸਤੇ ਔਰ ਸਰਕਾਰ ਨੂੰ ਦੱਸਣ ਵਾਸਤੇ ਵੀ ਪੰਜਾਬ ਦਾ ਹਰ ਨੌਜਵਾਨ, ਬਜ਼ੁਰਗ, ਹਰ ਮਾਵਾਂ ਭੈਣਾਂ ਜਿੰਨੀਆਂ ਵੀ ਆ ਸਾਡੀਆਂ, ਮਜੀਠਾ ਸਾਹਿਬ ਨਾਲ ਚਟਾਨ ਵਾਂਗੂ ਖੜੀਆਂ। ਔਰ ਲੋਕਾਂ ਨੇ ਅੱਜ ਦਿਖਾ ਦਿੱਤਾ ਆ ਵੀ ਮਾਝੇ ਦਾ ਜਰਨੈਲ ਜਿਹੜਾ ਆ ਉਹ ਇੱਕੋ ਹੀ ਆ, ਸਰਦਾਰ ਬਿਕਰਮ ਸਿੰਘ ਮਜੀਠੀਆ। ਔਰ ਉਹਨਾਂ ਨੂੰ ਲੋਕਾਂ ਨੇ ਜੋ ਅੱਜ ਪਿਆਰ ਦਿੱਤਾ ਆ, ਉਤਸ਼ਾਹ ਲੋਕਾਂ ਦੇ ਵਿੱਚ ਵੇਖਣ ਨੂੰ ਮਿਲਿਆ, ਉਹ ਇੱਕ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਸ਼ਖਸੀਅਤ ਨੂੰ ਹੋਰ ਵੀ ਵੱਡਾ ਕਰਦਾ ਆ, ਹੋਰ ਵੀ ਉੱਚਾ ਕਰਦਾ।
ਜੇ ਵੇਖਿਆ ਜਾਵੇ ਵਰਕਰਾਂ ਦੇ ਚਿਹਰੇ ਤੇ ਖੁਸ਼ੀ ਕਿੰਨੀ ਕੁ ਆ?
ਵੇਖੋ, ਤੁਸੀਂ ਆਪ ਹੀ ਵੇਖ ਸਕਦੇ ਹੋ ਕਿ ਕਿਤਨਾ ਲੋਕ ਚਾਰ ਵਜੇ ਤੋਂ, ਸਾਢੇ ਤਿੰਨ ਚਾਰ ਵਜੇ ਤੋਂ ਲਗਾਤਾਰ ਤਿੰਨ ਚਾਰ ਘੰਟੇ ਤੋਂ ਇੱਕੋ ਜਗ੍ਹਾ ਤੇ ਸਟਿਲ ਖੜੇ ਆ। ਔਰ ਤੁਸੀਂ ਇਹ ਵੇਖੋ ਵੀ ਇੱਕ ਵੀ ਲੋਕ ਜਿਹੜਾ ਇੱਥੋਂ ਗਿਆ ਨਹੀਂ ਉਸ ਟਾਈਮ ਤੋਂ। ਸਾਰੀ ਦੁਨੀਆ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਆਪਣੇ ਜਿੱਥੇ ਖੜੀ ਆ ਉੱਥੇ ਆਪਣੇ ਲੀਡਰ ਦਾ welcome ਕਰਨ ਵਾਸਤੇ ਇੱਥੇ ਮੌਜੂਦ ਆ।
ਮੌਜੂਦਾ ਸਰਕਾਰ ਕਹਿੰਦੀ ਅਸੀਂ ਨਸ਼ੇ ਤੇ ਬੜਾ ਕੰਟਰੋਲ ਕੀਤਾ।
ਵੇਖੋ, ਤੁਸੀਂ ਸਾਡੇ ਤੋਂ ਜ਼ਿਆਦਾ ਭਲੀ ਭਾਂਤ ਜਾਣਦੇ ਹੋ, ਲੋਕਾਂ ਦੇ ਵਿੱਚ ਸਾਡੇ ਤੋਂ ਜ਼ਿਆਦਾ ਰਹਿੰਦੇ ਹੋ, ਔਰ ਜੋ ਇਹਨਾਂ ਨੇ ਪੰਜਾਬ ਦੀ ਦੁਰਦਸ਼ਾ ਕੀਤੀ ਆ ਲੋਕਾਂ ਨੂੰ ਸਾਰਿਆਂ ਨੂੰ ਪਤਾ ਆ। ਘਰ ਘਰ ਦੇ ਵਿੱਚ ਨਸ਼ਾ ਔਰ ਖੁੱਲ੍ਹੇਆਮ ਸੜਕਾਂ ਦੇ ਉੱਤੇ ਲੋਕ ਵੇਚ ਰਹੇ ਆ। ਇਹਨਾਂ ਦੀ ਸਰਕਾਰ ਦੀ ਜਿਹੜੀ ਮੁਹਿੰਮ ਲੋਕਾਂ ਨੂੰ ਦਿਖਾਉਣ ਵਾਸਤੇ ਚਲਾਈ ਸੀ ਉਹ ਬੁਰੀ ਤਰ੍ਹਾਂ ਫੇਲ ਹੋਈ ਆ ਔਰ ਲੋਕਾਂ ਨੇ ਇੱਕ ਤਹੱਈਆ ਕਰ ਲਿਆ ਇਹ ਸਰਕਾਰ ਨੂੰ ਜਵਾਬ ਦੇਣ ਵਾਸਤੇ ਦੋ ਹਜ਼ਾਰ ਸਤਾਈ ਦੀ ਇਲੈਕਸ਼ਨਾਂ ਦੇ ਵਿੱਚ। ਤੁਸੀਂ ਵੇਖਿਓ, ਇਹਨਾਂ ਨੂੰ ਲੋਕਾਂ ਨੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਅੱਗੇ ਦੌੜਾ ਦੌੜਾ ਕੇ ਮਾਰਨਾ ਇਹਨਾਂ ਨੂੰ।
ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਗੁਰਪ੍ਰੀਤ ਸਿੰਘ ਰੰਧਾਵਾ ਜਿਹੜੇ ਕਿ ਹਲਕਾ ਪੂਰਬੀ ਤੋਂ ਨੇ। ਬਹੁਤ ਵੱਡਾ ਇਕੱਠ ਦੇਖਣ ਨੂੰ ਮਿਲਿਆ। ਤਾਂ ਐਮਐਲਏ ਰਵਿੰਦਰ ਸਿੰਘ ਬ੍ਰਹਮਪੁਰੇ ਜੁੜ ਚੁੱਕੇ ਨੇ। ਐਮਐਲਏ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ ਤੇ?
ਬਹੁਤ ਵੱਡਾ ਸਤਿਕਾਰ ਜਿਹੜਾ ਵਾ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਸਾਰੇ ਪੰਜਾਬ ਦੇ ਵਿੱਚ ਜਦੋਂ ਦੇ ਚੱਲੇ ਨੇ ਮਿਲ ਰਿਹਾ ਵਾ, ਔਰ ਮੈਂ ਸਮਝਦਾ ਵਾਂ ਕਿ ਉਹਨਾਂ ਦੇ ਆਉਣ ਦੇ ਨਾਲ ਅਕਾਲੀ ਦਲ ਨੂੰ ਬਹੁਤ ਵੱਡੀ ਮਜ਼ਬੂਤੀ ਮਿਲੂਗੀ। ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬੜੀ ਵੱਡੀ ਮਿਹਨਤ ਕੀਤੀ ਆ, ਉਹਨਾਂ ਦੇ ਆਉਣ ਦੇ ਨਾਲ ਬਹੁਤ ਵੱਡਾ ਮੈਂ ਸਮਝਦਾ ਵਾਂ ਕਿ ਅਕਾਲੀ ਦਲ ਨੂੰ ਬਲ ਮਿਲੂਗਾ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਅਕਾਲੀ ਦਲ ਨੂੰ ਸਰਕਾਰ ਬਣਾਉਣਗੇ। ਡਾਇਨਾਸੌਰ ਵੀ ਆ ਰਿਹਾ, ਬਾਦਲ ਸਾਹਿਬ ਵੀ ਆ ਰਹੇ ਆ ਤੇ ਸਰਕਾਰ ਵੀ ਸਤਾਈ ਦੇ ਵਿੱਚ ਆ ਰਹੀ ਆ।
ਤੇ ਕਿੰਨੀ ਕੁ ਲੋਕ ਲੋੜ ਮਹਿਸੂਸ ਕਰਦੇ ਹੁਣ?
ਦੇਖੋ, ਲੋਕਾਂ ਨੇ ਕਾਂਗਰਸ ਵੇਖ ਲਈ, ਲੋਕਾਂ ਨੇ ਆਮ ਆਦਮੀ ਪਾਰਟੀ ਵੇਖ ਲਈ, ਅੱਜ ਲੋਕ ਅਕਾਲੀ ਦਲ ਦੇ ਕੰਮਾਂ ਨੂੰ ਯਾਦ ਕਰ ਰਹੇ ਨੇ। ਔਰ ਮੈਂ ਸਮਝਦਾ ਵਾਂ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ, ਪੰਜਾਬ ਦੇ ਭਲੇ ਦੀ ਜੇ ਕੋਈ ਗੱਲ ਕਰ ਸਕਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਕਰ ਸਕਦੀ ਆ। ਔਰ ਸੁਖਬੀਰ ਸਿੰਘ ਬਾਦਲ ਦੇ ਕੰਮਾਂ ਨੂੰ ਲੋਕ ਯਾਦ ਕਰ ਰਹੇ ਨੇ, ਬਾਦਲ ਸਾਹਿਬ ਦੇ ਕੰਮਾਂ ਨੂੰ ਯਾਦ ਕਰਦੇ ਨੇ। ਮਜੀਠਾ ਸਾਹਿਬ ਦੇ ਆਉਣ ਦੇ ਨਾਲ ਅਕਾਲੀ ਦਲ ਨੂੰ ਬਹੁਤ ਵੱਡਾ ਜਿਹੜਾ ਵਾ ਉਹ ਬਲ ਮਿਲਿਆ ਵਾ। ਔਰ ਅੱਜ ਜਿਹੜੇ ਉਹਨਾਂ ਦੇ ਵਿਰੋਧੀ ਸੀ, ਸਾਰੇ ਪੰਜਾਬ ਦੇ ਜਿਹੜੇ ਗੱਲਾਂ ਕਰਦੇ ਸੀ, ਭਾਵੇਂ ਆਮ ਆਦਮੀ ਪਾਰਟੀ ਵਾਲੇ, ਅੱਜ ਉਹਨਾਂ ਦੀ ਜਿਹੜੀ ਆ ਬੋਲਤੀ ਪੰਜਾਬੀ 'ਚ ਬੰਦ ਹੋ ਗਈ ਆ।
ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਕਿੱਦਾਂ ਦੀ ਰਹੀ ਫਿਰ?
ਜ਼ੀਰੋ ਆ ਵਾ, ਜ਼ੀਰੋ। ਕੋਈ ਇੱਕ ਪ੍ਰੋਜੈਕਟ ਦੱਸ ਦੇਣ। ਇਹ ਕਹਿੰਦੇ ਸੀ ਅਸੀਂ ਬਾਈ ਮੈਡੀਕਲ ਕਾਲਜ ਬਣਾਉਣੇ ਆ, ਅਸੀਂ ਸਵਾਏ ਐਲਾਨ ਤੋਂ ਬਿਨਾ ਕੋਈ ਕੰਮ ਨਹੀਂ ਕੀਤਾ। ਇਹ ਆਪਣੇ ਜਿਹੜੇ ਮੁਲਾਜ਼ਮ ਉਹਨਾਂ ਨੂੰ ਤਨਖਾਹ ਨਹੀਂ ਦੇ ਸਕਦੇ, ਜ਼ਮੀਨਾਂ ਜਾਇਦਾਦਾਂ ਸਰਕਾਰ ਦੀਆਂ ਵੇਚ ਕੇ ਗੁਜ਼ਾਰਾ ਕਰ ਰਹੇ ਨੇ। ਕਰਜ਼ਾ ਜਿਹੜਾ ਵਾ ਜਦੋਂ ਦੇ ਆਏ ਨੇ, ਇੱਕ ਬੰਨੇ ਉੱਨੀ ਸੌ ਛਿਆਹਠ ਤੋਂ ਲੈ ਕੇ ਵੇਖੋ ਤੇ ਕਰਜ਼ਾ ਕਿੰਨਾ ਸੀ, ਤੇ ਜਦੋਂ ਦੇ ਆਏ ਆ ਉਦੋਂ ਦਾ ਚੌਵਾਂ ਸਾਲਾਂ 'ਚ ਇਹਨਾਂ ਨੇ ਦੂਣਾ ਕਰ ਦਿੱਤਾ। ਇਸ ਕਰਕੇ ਮੈਂ ਸਮਝਦਾ ਕਿ ਲੋਕ ਅਕਾਲੀ ਦਲ ਨੂੰ ਯਾਦ ਕਰ ਰਹੇ ਨੇ ਔਰ ਅਕਾਲੀ ਦਲ ਦੀ ਸਰਕਾਰ ਬਣਾ ਕੇ ਰਾਮਰਾਜ ਲੋਕਾਂ ਦੇ ਵਿੱਚ ਆਪਸੀ ਬਾਦਲ ਸਾਹਿਬ ਵਾਂਗੂ ਜਿਹੜੀ ਸੀ ਨਾ ਜੀ ਭਾਈਚਾਰਕ ਸਾਂਝ, ਉਹ ਬਣਾਵਾਂਗੇ, ਹਿੰਦੂ ਸਿੱਖ ਏਕਤਾ ਬਣਾਵਾਂਗੇ ਜੀ।
ਜਿਹੜੀ ਜਿਹੜੀ ਐਨਕਾਊਂਟਰ ਹੋ ਰਹੇ, ਲਾਅ ਐਂਡ ਆਰਡਰ ਕਿਸ ਤਰ੍ਹਾਂ ਵੇਖਦੇ ਹੋ, ਕੋਈ ਫਰਕ ਲੱਗਦਾ?
ਮੈਂ ਸਮਝਦਾ ਵਾਂ ਕਿ ਬੇੜਾ ਗਰਕ ਕਰਤਾ ਵਾ ਲਾਅ ਐਂਡ ਆਰਡਰ ਦਾ। ਪੰਜਾਬ ਦੇ ਵਿੱਚ ਜਿਹੜੀ ਆ ਫਿਰੌਤੀਆਂ ਮੰਗੀਆਂ ਜਾ ਰਹੀਆਂ, ਧੱਕੇ ਹੋ ਰਹੇ, ਗੋਲੀਆਂ ਚੱਲ ਰਹੀਆਂ, ਬਹੁਤ ਵੱਡਾ ਨੁਕਸਾਨ ਹੋ ਰਿਹਾ।
ਠੀਕ ਹੈ ਜੀ।